ਮੁਕਤਸਰ ਸਾਹਿਬ ਦੀ ਇਸ ਪਵਿੱਤਰ ਇਤਿਹਾਸਿਕ ਧਰਤੀ ਤੇ ਅੱਜ ਬਹੁਤ ਭਾਰੀ ਗਿਣਤੀ ਦੇ ਵਿੱਚ ਦੁਨੀਆ ਦੇ ਕੋਨੇ-ਕੋਨੇ ਤੋਂ ਸੰਗਤ ਨਤਮਸਤਕ ਹੋਣ ਆਈ ਹੈ। ਮੁਕਤਸਰ ਸਾਹਿਬ ਮਾਘੀ ਦੇ ਜੋੜ ਮੇਲੇ ਤੇ ਚਾਲੀ ਮੁਕਤਿਆਂ ਦੀ ਇਸ ਧਰਤੀ ਨੂੰ ਨਤਮਸਤਕ ਕਰਨ, ਸਜਦਾ ਕਰਨ ਲਈ ਆਏ ਆ। ਸਾਡੇ ਕੈਬਨਿਟ ਦੇ ਸਾਥੀ, ਸਾਡੇ ਵਿਧਾਨ ਸਭਾ ਦੇ ਚੁਣੇ ਹੋਏ ਨੁਮਾਇੰਦੇ, ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਚੇਅਰਮੈਨ ਸਾਹਿਬਾਨ, ਪੰਜਾਬ ਦੇ ਵੱਖ-ਵੱਖ ਖੇਤਰਾਂ ਤੋਂ ਆਏ ਹੋਏ ਜ਼ਿੰਮੇਵਾਰ ਵਲੰਟੀਅਰ ਵਰਕਰ ਸਾਹਿਬਾਨ, ਸਾਡੇ ਪੰਜਾਬ ਦੇ ਇੰਚਾਰਜ ਪਾਰਟੀ ਵੱਲੋਂ ਮਨੀਸ਼ ਸਿਸੋਦੀਆ ਸਾਹਿਬ ਔਰ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਤੇ ਪੰਜਾਬ ਨੂੰ ਦੁਬਾਰਾ ਆਪਣੇ ਪੈਰਾਂ ਤੇ ਖੜਾ ਹੁੰਦਾ ਦੇਖ ਰਹੇ ਚਸ਼ਮਦੀਦ ਗਵਾਹ ਦੇ ਤੌਰ ਤੇ ਆਏ ਹੋਏ ਮੇਰੇ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੇ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀਓ, ਖਿਦਰਾਣੇ ਦੀ ਢਾਬ ਦੇ ਨਾਂ ਨਾਲ ਜਾਂਦਾ ਇਹ ਜਾਣਿਆ ਜਾਂਦਾ ਇਹ ਸਥਾਨ ਫਿਰ ਚਾਲੀ ਮੁਕਤਿਆਂ ਦੀ ਧਰਤੀ ਤੋਂ ਮੁਕਤਸਰ ਸਾਹਿਬ ਤੱਕ ਦਾ ਸਫ਼ਰ ਕਰਦਾ ਹੈ। ਬੜੀਆਂ ਕੁਰਬਾਨੀਆਂ ਇਸ ਧਰਤੀ ਤੋਂ ਹੋਈਆਂ। ਭਾਈ ਮਹਾ ਸਿੰਘ ਜੀ ਦੀ ਅਗਵਾਈ 'ਚ ਇੱਥੇ ਸ਼ਹੀਦੀਆਂ ਹੋਈਆਂ। ਗੁਰੂ ਸਾਹਿਬ ਨੇ ਆਪਣੇ ਕਮਰ ਕੱਸੇ ਦੇ ਵਿੱਚੋਂ ਕੱਢ ਕੇ ਬੇਦਾਵਾ ਪਾੜਿਆ। ਟੁੱਟੀ ਗੰਢੀ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਇਆ ਸੀ। ਬੜਾ ਦੁਨੀਆ ਦਾ ਨਤਮਸਤਕ ਕਰਨ ਦਾ ਸਲਾਬ, ਦੁਨੀਆ ਸਜਦਾ ਕਰਨ ਲਈ ਲਾਈਨਾਂ 'ਚ ਲੱਗੀ ਖੜੀ ਹੈ। ਜਿਹੜੀਆਂ ਕੌਮਾਂ ਆਪਣੇ ਵਿਰਸੇ ਨੂੰ ਯਾਦ ਰੱਖਦੀਆਂ ਨੇ, ਉਹ ਕੌਮਾਂ ਬਚ ਜਾਂਦੀਆਂ। ਜਿਹੜੀਆਂ ਕੌਮਾਂ ਆਪਣੇ ਵਿਰਸੇ ਨੂੰ ਭੁੱਲ ਜਾਂਦੀਆਂ, ਆਪਣੀਆਂ ਕੁਰਬਾਨੀਆਂ ਨੂੰ, ਆਪਣੇ ਪੁਰਖਿਆਂ ਦੀਆਂ ਕੁਰਬਾਨੀਆਂ ਨੂੰ ਭੁੱਲ ਜਾਂਦੀਆਂ, ਉਹ ਕੌਮਾਂ ਖਤਮ ਹੋ ਜਾਂਦੀਆਂ। ਸੋ ਅੱਜ ਤੁਸੀਂ ਇੱਥੇ ਇਸ ਜਨਸਭਾ ਦੇ ਵਿੱਚ ਆਏ ਹੋ, ਕੁਝ ਰਾਜਨੀਤਿਕ, ਕੁਝ ਪੰਜਾਬ ਦੇ, ਕੁਝ ਤੁਹਾਡੇ ਪਰਿਵਾਰਾਂ ਦੇ ਭਵਿੱਖ ਦੀਆਂ ਗੱਲਾਂ ਸੁਣਨ ਤੇ ਨਾਲ ਨਾਲ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ। ਵੀਰੋ, ਅੱਜ ਇਹ ਧਰਤੀ ਜਿਹੜੀ ਹੈ, ਇਹ ਇਸ ਗੱਲੋਂ ਖੁਸ਼ਕਿਸਮਤ ਹੈ ਕਿ ਇਸ ਧਰਤੀ ਦੇ ਪੁੱਤਰਾਂ ਨੂੰ ਪੂਰੀ ਦੁਨੀਆ ਦੇ ਵਿੱਚ ਵਸਦੇ ਪੰਜਾਬੀਆਂ ਨੇ ਆਪਣੇ ਹਿਰਦਿਆਂ 'ਚ ਵਸਾਇਆ ਹੋਇਆ, ਯਾਦ ਰੱਖਿਆ ਹੋਇਆ ਉਹਨਾਂ ਕੁਰਬਾਨੀਆਂ ਨੂੰ। ਇਹੀ ਆਪਣੀ ਕੌਮ ਦੀ ਖਾਸੀਅਤ ਹੈ। ਜਗ੍ਹਾ ਜਗ੍ਹਾ ਲੰਗਰ ਲੱਗੇ ਨੇ, ਜਗ੍ਹਾ ਜਗ੍ਹਾ ਤੇ ਜੋ ਜਿਹਦਾ ਸਰਦਾ, ਜਿਵੇਂ ਸਰਦਾ, ਉਹਨੇ ਆਪਣਾ ਆਪ ਨਿਛਾਵਰ ਕਰ ਰੱਖਿਆ। ਲੋਕਲ ਦੁਕਾਨਦਾਰ ਉਹ ਦੁਕਾਨਾਂ ਖੋਲੀ ਬੈਠੇ ਆ, ਜੋ ਉਹਨਾਂ ਕੋਲੇ ਹੈਗਾ ਭਾਈ ਲੈ ਜਾਓ। ਕਿਸੇ ਨੇ ਗੱਡੀਆਂ ਮੁਫਤ ਲਾਈਆਂ ਹੋਣਗੀਆਂ, ਕਿਸੇ ਨੇ ਕੋਈ ਸੇਵਾ, ਕਿਸੇ ਨੇ ਲੰਗਰ ਦੀ ਸੇਵਾ, ਕਿਸੇ ਨੇ ਜੋੜਿਆਂ ਦੀ ਸੇਵਾ, ਕਿਸੇ ਨੇ ਕੋਈ ਸੇਵਾ ਸੰਭਾਲੀ ਹੋਈ ਹੈ। ਆਉਣ ਵਾਲੇ ਭਵਿੱਖ ਦੇ ਵਿੱਚ ਇਹਨਾਂ ਗੁਰੂਆਂ ਤੋਂ, ਇਹਨਾਂ ਸ਼ਹੀਦਾਂ ਤੋਂ ਹੀ ਆਪਾਂ ਆਸ਼ੀਰਵਾਦ ਲੈਣਾ ਕਿ ਸਮੱਤ ਬਖਸ਼ਿਓ, ਸਾਨੂੰ ਬਲ ਬਖਸ਼ਿਓ। ਲੜਾਈ ਉਸ ਵੇਲੇ ਵੀ ਜ਼ੁਲਮ ਦੇ ਖਿਲਾਫ ਸੀ, ਲੜਾਈ ਅੱਜ ਵੀ ਜ਼ੁਲਮ ਦੇ ਖਿਲਾਫ ਹੀ ਚੱਲੀ ਜਾਂਦੀ ਹੈ, ਕਿਉਂਕਿ ਜਿਹੜੇ ਜ਼ਾਲਮ ਨੇ ਉਹਨਾਂ ਨੂੰ ਐਂ ਲੱਗਦਾ ਕਿ ਕੋਈ ਗੱਲ ਨਹੀਂ, ਪੰਜ ਕੁ ਸਾਲਾਂ ਵਾਸਤੇ ਸਾਨੂੰ ਲੋਕਾਂ ਨੇ ਇੱਧਰ ਉੱਧਰ ਕੀਤਾ, ਬਾਅਦ ਚ ਲੋਕ ਭੁੱਲ ਜਾਣਗੇ, ਯਾਦਦਾਸ਼ਤ ਕਮਜ਼ੋਰ ਹੈ ਲੋਕਾਂ ਦੀ, ਅਸੀਂ ਫੇਰ ਆ ਜਾਂਗੇ। ਇਸ ਕਰਕੇ ਉਹਦੀਆਂ ਵਾਰੀਆਂ ਉਡੀਕੀ ਜਾਂਦੇ ਆ, ਸਾਡੀ ਵਾਰੀ ਆਊਗੀ। ਵਾਰੀ ਕਾਹਦੀ? ਵਾਰੀ ਸੇਵਾ ਦੀ ਤਾਂ ਵਾਰੀ ਮੰਗਣ ਦੀ ਲੋੜ ਹੀ ਨਹੀਂ ਪੈਂਦੀ, ਵਾਰੀ ਲੁੱਟਣ ਦੀ, ਵੀ ਸਾਡੀ ਲੁੱਟਣ ਦੀ ਵਾਰੀ ਆਊਗੀ। ਦੇਖ ਲਓ ਤੁਸੀਂ ਕਿਵੇਂ ਤੜਫੇ ਪਏ ਨੇ ਵਾਰੀਆਂ ਵਾਸਤੇ ਵੀ ਵਾਰੀ ਆਊਗੀ। ਤੁਸੀਂ ਸੁਣੇ ਹੋਣੇ ਕਿੱਲ ਕਿੱਲ ਕੇ ਬੋਲਣ ਲੱਗ ਗਏ ਵੀ ਉਹ ਝਾੜੂ ਨੂੰ ਪਤਾ ਨਹੀਂ ਕਿੱਥੇ ਸਿੱਟ ਦੋ, ਚੁੱਲ੍ਹੇ ਸਿੱਟ ਦੋ, ਡੇਢ ਸੌ ਰੁਪਏ ਦਾ ਆਉਂਦਾ ਇੱਕ, ਕਿਉਂ ਨੁਕਸਾਨ ਕਰਾਓਗੇ ਲੋਕਾਂ ਦਾ ਯਾਰ। ਉਹ ਤੋਂ ਬਾਅਦ ਝਾੜੂ, ਇਹ ਜਿਹੜਾ ਸਾਡੇ ਵਾਲਾ ਝਾੜੂ ਹੈ ਨਾ, ਇਹ ਰਾਜਨੀਤਿਕ ਗੰਦਗੀ ਸਾਫ਼ ਕਰਦਾ ਹੈ। ਲੋਕਾਂ ਵਾਲਾ ਝਾੜੂ ਤਾਂ ਉਹਨਾਂ ਦਾ ਵਿਹੜਾ ਸਾਫ਼ ਕਰਦਾ, ਉਹਨਾਂ ਦਾ ਘਰ ਸਾਫ਼ ਕਰਦਾ, ਮਕਾਨ ਸਾਫ਼ ਕਰਦਾ, ਦੁਕਾਨ ਸਾਫ਼ ਕਰਦਾ। ਇਹ ਆਮ ਆਦਮੀ ਪਾਰਟੀ ਵਾਲਾ ਝਾੜੂ ਇਹ ਰਾਜਨੀਤਿਕ ਗੰਦਗੀ ਸਾਫ਼ ਕਰਦਾ ਹੈ। ਹੁਣ ਤੁਸੀਂ ਦੇਖ ਲਓ ਸਾਰੇ ਇਕੱਠੇ ਹੋਏ ਹੋਏ ਆ, ਇੱਕੋ ਗੱਲ ਤੇ ਲੱਗੇ ਆ, ਮੈਨੂੰ ਗਾਲਾਂ ਕੱਢਣ ਲੱਗੇ ਹੋਏ ਆ ਬਸ। ਉਸ ਚੱਕਰ 'ਚ ਪਹਾੜੇ ਵੀ ਭੁੱਲ ਗਏ, ਉਸ ਚੱਕਰ 'ਚ ਪਤਾ ਹੀ ਨਹੀਂ ਕੀ ਕੀ ਬੋਲੀ ਜਾਂਦੇ ਆ। ਬਸ ਉਹਨਾਂ ਦੇ ਚੌਵੀ ਘੰਟੇ ਦਿਮਾਗ 'ਚ ਇਹ ਹੈ ਵੀ ਇਹ ਯਾਰ ਕਿੱਥੋਂ ਆ ਗਏ, ਆਮ ਘਰਾਂ ਦੇ ਮੁੰਡੇ, ਆਮ ਘਰਾਂ ਦੇ ਧੀਆਂ ਪੁੱਤ ਕਿੱਥੋਂ ਆ ਗਏ, ਕਿਉਂ ਆ ਗਏ, ਸਾਡੀ ਵਾਰੀ ਕਿਉਂ ਨਹੀਂ ਆਈ। ਇਹ ਵਾਰੀਆਂ ਉਡੀਕੀ ਜਾਂਦੇ ਆ। ਵੀਰੋ, ਵਾਰੀਆਂ ਜਿਹੜੀਆਂ ਨੇ ਨਾ, ਉਹਨਾਂ ਦੀ ਬੜੀ ਮਹੱਤਤਾ ਹੈ। ਇੱਕ ਮੈਂ ਤੁਹਾਨੂੰ ਗੱਲ ਸੁਣਾਉਣਾ। ਇੱਕ ਰਾਜਾ ਸੀ, ਉਹ ਰਾਜਾ ਆਪਣੇ ਵਜ਼ੀਰਾਂ ਨੂੰ, ਆਪਣੇ ਸਲਾਹਕਾਰਾਂ ਨੂੰ ਬੁਲਾ ਕੇ ਕਹਿੰਦਾ, ਲੋਕ ਮੈਨੂੰ ਪਿਆਰ ਕਿਵੇਂ ਕਰਨਗੇ, ਮੈਂ ਰਾਜਾ ਉਹਨਾਂ ਦਾ, ਪਰ ਮੈਨੂੰ ਓਨਾ ਪਿਆਰ ਨਹੀਂ ਕਰਦੇ, ਮੇਰੀ ਬੱਲੇ ਬੱਲੇ ਨਹੀਂ ਕਰਦੇ, ਜਿੱਧਰ ਦੀ ਮੈਂ ਜਾਣਾ ਮੈਨੂੰ ਸਲਾਮਾਂ ਨਹੀਂ ਹੁੰਦੀਆਂ, ਕੀ ਕਰ ਸਕਦਾ ਮੈਂ? ਉਹ ਵਜ਼ੀਰਾਂ ਨੇ, ਸਲਾਹਕਾਰਾਂ ਨੇ ਸਲਾਹ ਦਿੱਤੀ, ਕਹਿੰਦੇ ਜੀ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਖੋਲ ਦਿਓ, ਲੋਕ ਬੱਲੇ ਬੱਲੇ ਕਰ ਦੇਣਗੇ ਵੀ ਕਮਾਲ ਹੋ ਗਈ ਜੀ। ਕਹਿੰਦਾ ਅੱਛਾ ਠੀਕ ਹੈ ਗੱਲ। ਉਹਨੇ ਅਨਾਉਂਸਮੈਂਟ ਕਰਾਤੀ ਵੀ ਕੱਲ ਨੂੰ ਰਾਜਾ ਸਾਹਿਬ ਜਿਹੜੇ ਨੇ ਉਹ ਆਪ ਖਜ਼ਾਨੇ ਤੇ ਮੂਹਰੇ ਖੜ ਕੇ ਖਜ਼ਾਨਾ ਲੋਕਾਂ ਵੱਲ ਖੋਲਣਗੇ, ਹੀਰੇ ਜਵਾਹਰਾਤ ਮੋਤੀ ਸੋਨਾ ਲੋਕਾਂ ਨੂੰ ਦੇਣਗੇ। ਲੋਕਾਂ ਦੀਆਂ ਲਾਈਨਾਂ ਲੱਗ ਗਈਆਂ, ਉਹ ਰਾਜਾ ਵੰਡਣ ਲੱਗ ਗਿਆ।
ਹੀਰੇ ਜਵਾਹਰਾਤ ਆਪਣਾ ਖਜ਼ਾਨਾ ਵੰਡਣ ਲੱਗ ਗਿਆ। ਇੱਕ ਫਕੀਰ ਬੰਦਾ ਵਿੱਚ ਆ ਗਿਆ, ਮਸਤ ਫਕੀਰ ਬੰਦਾ, ਰੱਬ ਦਾ ਬੰਦਾ, ਲਾਈਨ 'ਚ ਲੱਗਿਆ ਹੋਇਆ। ਘੰਟੇ ਕੁ ਬਾਅਦ ਉਹਦੀ ਵਾਰੀ ਆਈ ਤਾਂ ਉਹਨੇ ਦੇਖਿਆ ਸਾਈਡ ਤੇ ਇੱਕ ਬੰਦਾ ਖੜਾ ਸੀ, ਆਜਾ ਸੀ, ਤੁਰਿਆ ਨਹੀਂ ਜਾਂਦਾ ਸੀ, ਅਪਾਹਜ ਸੀ। ਉਹ ਕਹਿੰਦਾ, ਯਾਰ ਤੂੰ ਤਾਂ ਹਜੇ ਲਾਈਨ 'ਚ ਵੀ ਨਹੀਂ ਲੱਗਿਆ, ਇਹ ਤਾਂ ਲਾਈਨ ਹੀ ਡੂਢ ਘੰਟੇ ਦੀ ਹੋਈ ਪਈ ਐ, ਤੇਰੀ ਤਾਂ ਵਾਰੀ ਨਹੀਂ ਆਉਣੀ ਯਾਰ ਇਸ ਹਿਸਾਬ ਨਾਲ। ਤੂੰ ਐਂ ਕਰ, ਤੂੰ ਮੇਰੀ ਥਾਂ ਤੇ ਆ ਜਾ, ਮੈਂ ਦੁਬਾਰੇ ਆ ਜਾਣਾ। ਉਹ ਆਪਣੀ ਵਾਰੀ ਉਹਨੂੰ ਦੇ ਕੇ ਆ ਫੇਰ ਪਿੱਛੇ ਲੱਗ ਗਿਆ ਲਾਈਨ ਦੇ। ਜਦੋਂ ਫੇਰ ਵਾਰੀ ਆਈ ਡੂਢ ਘੰਟੇ ਬਾਅਦ, ਫੇਰ ਕੋਈ ਖੜਾ ਸੀ ਇੱਕ, ਕੋਈ ਅੱਖਾਂ ਤੋਂ ਅੰਨਾ ਬੰਦਾ ਸੀ। ਕਹਿੰਦਾ, ਯਾਰ ਤੈਨੂੰ ਤਾਂ ਦਿਖਦਾ ਵੀ ਨਹੀਂ, ਤੂੰ ਕਦੋਂ ਲਾਈਨ 'ਚ ਲੱਗੇਗਾ ਬਈ? ਲਾਈਨ ਹੀ ਬਹੁਤ ਲੰਬੀ ਹੋਈ ਜਾਂਦੀ ਹੈ, ਤੇਰੀ ਤਾਂ ਨਹੀਂ ਵਾਰੀ ਆਉਣੀ, ਤੂੰ ਆ ਜਾ, ਤੂੰ ਮੇਰੀ ਥਾਂ ਤੇ ਆ ਜਾ, ਮੈਂ ਪਿੱਛੇ ਲਾਈਨ 'ਚ ਦੁਬਾਰੇ ਲੱਗ ਜਾਂਦਾ, ਮੈਂ ਦੁਬਾਰੇ ਆ ਜਾਊਂਗਾ। ਦੋ ਵਾਰੀ, ਤਿੰਨ ਵਾਰੀ, ਪੰਜ ਸੱਤ ਵਾਰੀਆਂ ਜਦੋਂ ਦਿੱਤੀਆਂ, ਸਾਰੇ ਰਿਆਸਤ ਦੇ ਵਿੱਚ, ਸਾਰੇ ਸ਼ਹਿਰ 'ਚ ਰੌਲਾ ਪੈ ਗਿਆ, ਰਾਜੇ ਦਾ ਕੋਈ ਨਾਂ ਹੀ ਨਾ ਲਵੇ, ਫਕੀਰ ਦੀਆਂ ਗੱਲਾਂ ਚੱਲਣ। ਕਹਿੰਦੇ ਵੀ ਫਕੀਰ ਆ ਗਿਆ ਇੱਕ, ਤੜਕੇ ਦਾ ਆਪਣੀਆਂ ਵਾਰੀਆਂ ਹੀ ਵੰਡੀ ਜਾਂਦਾ ਓਏ, ਸਵੇਰ ਦਾ ਵਾਰੀਆਂ ਹੀ ਵੰਡੀ ਜਾਂਦਾ। ਕਹਿੰਦਾ ਜਦੋਂ ਨੇੜੇ ਜੇ ਆਉਂਦਾ, ਕਹਿੰਦਾ ਤੂੰ ਆ ਜਾ, ਮੈਂ ਫੇਰ ਆ ਜਾਊਂ। ਰਾਜੇ ਨੂੰ ਜਦੋਂ ਪਤਾ ਲੱਗਿਆ, ਉਹ ਕਹਿੰਦਾ, ਯਾਰ ਖਜ਼ਾਨਾ ਮੈਂ ਵੰਡੀ ਜਾਂਦਾ ਤੇ ਬੱਲੇ ਬੱਲੇ ਫਕੀਰ ਦੀ ਹੋਈ ਜਾਂਦੀ ਹੈ, ਮੈਂ ਤਾਂ ਫੱਲੇ ਬੱਲੇ ਬੱਲੇ ਵਾਸਤੇ ਤਾਂ ਮੈਂ ਖਜ਼ਾਨਾ ਵੰਡਣ ਲੱਗਿਆ ਸੀ। ਜਦੋਂ ਫਿਰ ਪਿਛਲੇ ਜੇ ਪਹਿਰ ਫੇਰ ਵਾਰੀ ਆ ਗਈ ਉਹ ਫਕੀਰ ਦੀ, ਉਹਨੇ ਫੇਰ ਕਿਸੇ ਨੂੰ ਵਾਰੀ ਦੇਣੀ ਚਾਹੀ ਤਾਂ ਰਾਜੇ ਨੇ ਉਹਦੀ ਬਾਂਹ ਫੜ ਲਈ, ਕਹਿੰਦਾ, ਫਕੀਰਾ ਗਲਤ ਕਰ ਰਿਹਾ ਤੂੰ। ਉਹ ਕਹਿੰਦਾ, ਕੀ ਕਰ ਰਿਹਾ ਰਾਜਾ ਸਾਹਿਬ? ਕਹਿੰਦਾ, ਮੈਂ ਸਵੇਰ ਦਾ ਦੇਖੀ ਜਾਂਦਾ, ਪੰਦਰਾਂ ਵੀਹ ਵਾਰੀ ਹੋ ਗਿਆ ਹੁਣ ਤੱਕ ਇਹ, ਤੂੰ ਆਉਣਾ ਲਾਈਨ 'ਚ ਲੱਗਦਾ, ਜੋ ਤੇਰੀ ਵਾਰੀ ਆਉਂਦੇ ਕਿਸੇ ਹੋਰ ਨੂੰ ਦੇ ਕੇ ਆਪਣੀ ਵਾਰੀ ਫੇਰ ਲਾਈਨ 'ਚ ਲੱਗ ਜਾਂਦਾ, ਇਹ ਗਲਤ ਹੈ। ਤਾਂ ਫਕੀਰ ਕਹਿੰਦਾ ਰਾਜੇ ਨੂੰ, ਕਹਿੰਦਾ ਗਲਤ ਨਹੀਂ ਹੈਗਾ ਰਾਜਾ ਸਾਹਿਬ, ਆਪਣੇ ਦੋਨਾਂ 'ਚ ਕੋਈ ਫਰਕ ਹੈ ਨਹੀਂ। ਉਹ ਕਹਿੰਦਾ ਕਿਵੇਂ? ਕਹਿੰਦਾ ਜਿਹੜਾ ਜੋ ਕੁਝ ਤੇਰੇ ਕੋਲੇ ਹੈ ਉਹ ਤੂੰ ਵੰਡੀ ਜਾਂਦਾ, ਜੋ ਮੇਰੇ ਕੋਲੇ ਹੈ ਉਹ ਮੈਂ ਵੰਡੀ ਜਾਂਦਾ। ਤੇਰੇ ਕੋਲੇ ਖਜ਼ਾਨਾ, ਮੇਰੇ ਕੋਲੇ ਵਾਰੀ ਹੈ, ਲੈ ਦੇਖਾਂਗੇ ਕੌਣ ਪਹਿਲਾਂ ਮੁੱਕੂਗਾ, ਲੈ ਦੇਖਾਂਗੇ ਕੌਣ ਪਹਿਲਾਂ। ਹੁਣ ਖਜ਼ਾਨਾ ਤਾਂ ਇੱਕ ਦਿਨ, ਦੋ ਦਿਨ, ਪੰਜ ਦਿਨ ਚ ਮੁੱਕ ਜੂ, ਵਾਰੀਆਂ ਦਾ ਕੀ ਹੈ, ਉਹ ਤਾਂ ਦੋ ਮਹੀਨੇ ਦੇਈ ਜਾਊ ਵਾਰੀਆਂ ਤਾਂ। ਉਹ ਰਾਜਾ ਪੈਰੀਂ ਪੈ ਗਿਆ, ਫਿਰ ਉਹਨੇ ਉਹਨੂੰ ਚੱਕਿਆ ਤਾਂ ਹਾਂ ਰਾਜੇ ਨੂੰ ਕਹਿੰਦਾ, ਓਏ ਖਜ਼ਾਨਿਆਂ ਨਾਲ ਜਾਂ ਪੈਸਿਆਂ ਨਾਲ ਨਹੀਂ ਓਏ ਵਾਰੀਆਂ ਆਉਂਦੀਆਂ, ਓਏ ਬੱਲੇ ਬੱਲੇ ਜਿਹੜੀ ਹੁੰਦੀ ਆ ਆਪਦੀਆਂ ਵਾਰੀਆਂ ਦੇਣ ਨਾਲ ਆਉਂਦੀ ਹੈ, ਲੋਕਾਂ ਦੇ ਹੱਕ 'ਚ ਖੜਨ ਨਾਲ ਆਉਂਦੀ ਹੈ, ਲੋਕਾਂ ਨੂੰ ਆਪਦੀ ਥਾਂ ਤੇ ਖੜਾਉਣ ਨਾਲ ਵਾਰੀ ਜਿਹੜੀ ਬੱਲੇ ਬੱਲੇ ਹੁੰਦੀ ਹੈ। ਇਹ ਵਾਰੀਆਂ ਭਾਲਦੇ ਦੂਜੀਆਂ ਵੀ ਸਾਡੀ ਆਊਗੀ। ਸੋ ਵੀਰੋ, ਆਹ ਅੱਜ ਦਾ ਥੋੜਾ ਜਿਹੜਾ ਇਕੱਠ ਹੈ, ਇਹ ਪਿਆਰ ਹੈ ਅਸਲ 'ਚ, ਜਿਹਦੀ ਕਿਸੇ ਕਰੰਸੀ 'ਚ ਕੋਈ ਕੀਮਤ ਨਹੀਂ। ਸਵੇਰ ਦੇ ਚੱਲੇ ਹੋਵੋਗੇ, ਕਿੰਨੇ ਦਿਨਾਂ ਦਾ ਪ੍ਰੋਗਰਾਮ ਬਣਾਉਂਦੇ ਹੋਵੋਗੇ, ਦੋ ਦੋ ਤਿੰਨ ਦਿਨ ਪਹਿਲਾਂ ਕੰਮ ਕਰਕੇ ਘਰ ਦੇ ਵੀ ਉੱਥੇ ਜਾਣਾ ਮੁਕਤਸਰ, ਨਾਲੇ ਮੱਥਾ ਟੇਕਾਂਗੇ, ਨਾਲੇ ਗੁਰੂਆਂ ਦਾ ਆਸ਼ੀਰਵਾਦ ਲਵਾਂਗੇ, ਨਾਲੇ ਜਾ ਕੇ ਆਵਾਂਗੇ ਭਾਈ, ਰੈਲੀ 'ਚ ਵੀ ਜਾਵਾਂਗੇ।
ਕਈ ਦਿਨਾਂ ਦਾ ਪ੍ਰੋਗਰਾਮ ਬਣਾਇਆ ਹੋਣਾ। ਇਹ ਇੰਨਾ ਟਾਈਮ ਕਿੱਥੇ ਅੱਜ ਕੱਲ੍ਹ ਕਿਸੇ ਕੋਲੇ ਆਪਦੇ ਘਰਦਿਆਂ ਵਾਸਤੇ ਸੋਚਣ ਵਾਸਤੇ ਟਾਈਮ ਹੈ ਨਹੀਂ। ਸੋ ਤੁਹਾਡਾ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ ਹੈ ਵੀਰੋ, ਤੁਹਾਡਾ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ। ਔਰ ਤੁਸੀਂ ਉਹ ਬੰਦੇ ਹੋ ਜਿਹੜੇ ਦੇਸ਼ ਭਗਤ ਬੰਦੇ ਹੋ, ਜਿਹੜੇ ਆਪਣੇ ਪਰਿਵਾਰ ਨੂੰ, ਆਪਣੇ ਪੰਜਾਬ ਨੂੰ ਪਿਆਰ ਕਰਨ ਵਾਲੇ ਬੰਦੇ ਹੋ ਕਿ ਯਾਰ ਆਪਣਾ ਪਿੰਡ ਕਿਵੇਂ ਤਰੱਕੀ ਕਰੂਗਾ, ਆਪਣਾ ਇਲਾਕਾ ਕਿਵੇਂ ਤਰੱਕੀ ਕਰੂਗਾ, ਆਪਣਾ ਪੰਜਾਬ ਕਿਵੇਂ ਤਰੱਕੀ ਕਰੂਗਾ। ਸੋ ਇਸ ਕਰਕੇ ਅੱਜ ਇਸ ਇੰਨਾ ਠਾਠਾ ਮਾਰਦਾ ਇਕੱਠ ਦੇਖ ਕੇ ਖੁਸ਼ੀ ਹੈ। ਨਹੀਂ ਤਾਂ ਅੱਜ ਰੈਲੀਆਂ ਹੋਰ ਪਾਰਟੀਆਂ ਦੀਆਂ ਵੀ ਨੇ, ਚਲੋ ਕਾਂਗਰਸ ਵਾਲਿਆਂ ਤਾਂ ਹੁੰਦੀ ਨਹੀਂ, ਉਹਨਾਂ ਤਾਂ ਆਪਸ ਦੇ ਵਿੱਚ ਹਜੇ ਗੱਲ ਨਹੀਂ ਬਣ ਰਹੀ। ਸੁਖਬੀਰ ਬਾਦਲ ਵਾਲੇ ਨਿਬੜ ਗਏ ਹੋਣਗੇ, ਉਹ ਤਾਂ ਆਪ ਹੀ ਕਹਿਤਾ ਸੀ ਉਹਨੇ, ਕਹਿੰਦਾ ਵੀ ਬੋਲਣ ਵਾਲੇ ਤਾਂ ਆਪਣੇ ਸਾਰੇ ਚਲੇ ਗਏ, ਮੈਂ ਤਾਂ ਇਕੱਲਾ ਹੀ ਆ, ਪਤਾ ਛੇਤੀ ਹੋਈ ਨਿਬੇੜ ਲਾਂਗੇ। ਸਾਢੇ ਬਾਰਾਂ ਇੱਕ ਵਜੇ ਤੱਕ ਕਹਿੰਦਾ ਨਿਬੜ ਜੂ ਕੰਮ, ਉਹ ਤੱਕ ਚਲੇ ਗਏ ਹੋਣੇ ਘਰੇ। ਔਰ ਅੱਧਿਆਂ ਤੋਂ ਵੱਧ ਸ਼ਰਤ ਲਾ ਲਓ, ਅੱਧਿਆਂ ਤੋਂ ਵੱਧ ਸੁਖਬੀਰ ਬਾਦਲ ਵਾਲੀਆਂ ਬੱਸਾਂ ਜਿਹੜੇ ਆਏ ਨੇ ਇੱਥੇ ਬੈਠੇ ਨੇ, ਆ ਜਿਹੜੇ ਤਾੜੀਆਂ ਮਾਰਦੇ ਨੇ ਉਹੀ ਨੇ ਇਹ। ਮੈਂ ਜਾਣਦਾ, ਮੈਂ ਸਭ ਜਾਣਦਾ ਇਹਨਾਂ ਨੂੰ। ਬਸ ਠੀਕ ਆ, ਬਸ ਠੀਕ ਆ, ਮੈਂ ਸਮਝ ਗਿਆ, ਮੈਂ ਠੀਕ ਆ, ਬਸ ਹਾਂ, ਖੜੇ ਹੋਣ ਦੀ ਲੋੜ ਨਹੀਂ, ਬਸ ਸਮਝ ਗਿਆ ਮੈਂ। ਉਹ ਪਿੱਟੀ ਗਿਆ ਉਹ ਪਿਛਲੇ ਵੀਹ ਦਿਨ ਤੋਂ, ਓਏ ਬੱਸ ਵਾਲੇ ਇੱਧਰ ਹੀ ਆ ਜਾਓ, ਓਏ ਉੱਧਰ ਉੱਧਰ ਨਾ ਲੰਘ ਜਾਓ ਓਏ। ਉਹ ਮੈਂ ਕਿਹਾ ਜਿੰਨਾ ਮਰਜ਼ੀ ਕਹਿ ਲਾ, ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ, ਪਾਣੀ ਤਾਂ ਉੱਧਰ ਹੀ ਜਾਂਦਾ ਜਿੱਧਰ ਨੂੰ ਜਾਣਾ ਪੈ ਜੇ ਬਸ। ਸੋ ਇਹ ਐਂ ਧੱਕੇ ਨਹੀਂ ਚੱਲਦੇ ਹੁੰਦੇ ਜੀ, ਇਹ ਐਂ ਦਰਿਆਵਾਂ ਨੂੰ ਨੱਕਿਆਂ ਨਾਲ ਮੋੜਿਆ ਨਹੀਂ ਜਾ ਸਕਦਾ। ਇਹ ਤੁਹਾਡੇ ਪਿਆਰ ਦਾ ਦਰਿਆ ਹੈ ਜੀ, ਜਿਹਦੇ ਕਰਕੇ ਅਸੀਂ ਤੁਰੇ ਫਿਰਦੇ ਹਾਂ। ਬੜੇ ਇਲਜ਼ਾਮ ਲਾਉਂਦੇ ਆ ਜੀ, ਬੜਾ ਕੁਝ ਕੱਢ ਕੇ ਲਿਆਉਂਦੇ ਆ ਜੀ, ਵੀ ਕੋਈ ਮਿਲ ਜੇ ਕੋਈ ਇਹੋ ਜਿਹੀ ਚੀਜ਼ ਵੀ Bhagwant Mann ਨੂੰ ਬਦਨਾਮ ਕਰ ਦਈਏ। ਜਦੋਂ ਅਸੀਂ ਕੀਤਾ ਹੀ ਨਹੀਂ ਕੁਝ ਗਲਤ ਜੀ। ਜੇ ਪੈਸੇ ਕਮਾਉਣੇ ਹੁੰਦੇ ਜੀ ਕਲਾਕਾਰੀ ਚੋਂ ਕਮਾ ਲੈਂਦੇ, ਬੜੇ ਵਧੀਆ ਕਲਾਕਾਰੀ ਚੋਂ ਬਣਦੇ ਸਾਰੇ। ਨਾਲ ਦੇ ਮੇਰੇ ਜਿਹੜੇ ਮੇਰੀ ਟੀਮ 'ਚ ਕੰਮ ਕਰਦੇ ਸਾਰੇ ਬੜੇ ਵਧੀਆ ਕਲਾਕਾਰ ਨੇ ਜੀ, ਅੱਜ ਵੀ ਫਿਲਮਾਂ 'ਚ ਆਉਂਦੇ ਆ, ਮੈਂ ਵੀ ਆਈ ਜਾਂਦਾ ਬੰਬੇ ਦਿੱਲੀਆਂ ਤੋਂ ਟੀਵੀਆਂ ਤੋਂ ਪੈਸੇ ਕਮਾ ਲੈਂਦੇ ਜੀ। ਪੈਸਿਆਂ ਵਾਲਾ ਤਾਂ ਕੰਮ ਹੈ ਹੀ ਨਹੀਂ, ਉਹ ਤਾਂ ਕਾਟਾ ਮਾਰਿਆ ਹੋਇਆ ਜੀ। ਹਾਂ, ਇੱਕ ਗੱਲੋਂ ਹੈਗੇ ਆ ਕਿ ਪੰਜਾਬ ਦੇ ਹੱਕ 'ਚ ਖੜਨ ਦਾ ਜੋ ਚਾਅ ਹੈ, ਜੋ ਪੰਜਾਬ ਦੇ ਹੱਕ 'ਚ ਖੜ ਕੇ ਫਿਰ ਸਕੂਨ ਮਿਲਦਾ, ਉਹਦਾ ਕੋਈ ਮੁੱਲ ਨਹੀਂ ਕਿਤੇ। ਇਸੇ ਕਰਕੇ ਬਸ ਇਹਨਾਂ ਨੂੰ ਇਹ ਵੀ ਇਹ ਕੌਣ ਆ ਗਏ ਯਾਰ, ਇਹ ਤਾਂ ਲੋਕਾਂ ਨੂੰ ਸਾਰਾ ਕੁਝ ਦੱਸੀ ਜਾਂਦੇ ਆ ਵੀ ਐਂ ਹੁੰਦਾ ਹੁੰਦਾ, ਐਂ ਹੁੰਦਾ ਹੁੰਦਾ, ਐਂ ਹੁੰਦਾ ਹੁੰਦਾ। ਖੜੇ ਆ, ਜਾਣਾ ਹਰੇਕ ਨੇ ਦੁਨੀਆ ਤੋਂ, ਪਰ ਕੋਈ ਕੰਮ ਕਰ ਜੀਏ ਚਾਰ ਬੰਦੇ ਯਾਦ ਰੱਖ ਲੈਣਗੇ। ਨਹੀਂ ਤਾਂ ਇੱਥੇ ਬੜੇ ਆਏ ਆ ਜੀ, ਸਿਕੰਦਰ ਵਰਗੇ ਆਏ ਆ, ਖਾਲੀ ਹੱਥ ਗਏ ਆ, ਇਹ ਕਿਹੜਾ ਨਾਲ ਜਾਣੇ ਆ। ਉਹ ਇਹ ਆ ਵੀ ਚਾਰ ਬੰਦੇ ਯਾਦ ਰੱਖ ਲੈਂਦੇ, ਕੋਈ ਬੰਦਾ ਆਇਆ ਸੀ ਉਹਦੇ ਕਾਨੂੰਨ ਕਰਕੇ ਜਾਂ ਉਹਦੀ ਉਹਦੀ ਸੋਚ ਕਰਕੇ ਜਾਂ ਉਹਦੇ ਪੈਨ ਚਲਾਉਣ ਕਰਕੇ ਆਹ ਇਲਾਕੇ 'ਚ ਆਹ ਕਲਿਆਣ ਹੋ ਗਿਆ, ਆਹ ਇਲਾਕੇ 'ਚ ਕੱਸੀਆਂ ਦਾ ਪਾਣੀ ਆ ਗਿਆ, ਆਹ ਇਲਾਕੇ 'ਚ ਯਾਰ ਨੌਕਰੀਆਂ ਮਿਲ ਗਈਆਂ, ਉਹਨਾਂ ਦੇ ਗਾਹਾਂ ਘਰ ਵਧੀਆ, ਗਾਹਾਂ ਕਬੀਲਦਾਰੀ ਤੁਰ ਪਈ। ਆਹੀ ਗੱਲਾਂ ਹੁੰਦੀਆਂ ਜੀ, ਹੋਰ ਕੀ ਹੈ।
ਹੁਣ ਕੋਈ ਜਿਹੜਾ ਅਮੀਰ ਬੰਦਾ, ਉਹ ਕਿਹੜਾ ਕੋਈ ਚਾਰ ਬੈੱਡਾਂ ਤੇ ਸੌਂਦਾ, ਸੌਣਾ ਤਾਂ ਉਨੀ ਕੁ ਜਗ੍ਹਾ ਤੇ ਹੀ ਹੈ। ਬਲਕਿ ਟੈਨਸ਼ਨਾਂ ਜ਼ਿਆਦਾ ਵੱਧ ਜਾਂਦੀਆਂ ਪੈਸੇ ਨਾਲ, ਫਿਰ ਡਾਕਟਰ ਤੋਂ ਇੰਨੀਆਂ ਲੱਪ ਗੋਲੀਆਂ ਦੀ ਖਾ ਕੇ ਸੌਂਦੇ ਆ। ਅਮੀਰਾਂ ਨੂੰ ਕਿਹੜਾ ਆਪਦੀ ਨੀਂਦ ਆਉਂਦੀ ਹੈ? ਫਿਰ ਫੇਰ ਨਹੀਂ ਆਉਂਦੀ, ਫਿਰ ਪਾਸੇ ਮਾਰਦੇ ਆ, ਫਿਰ ਫਿਰ ਡਾਕਟਰ ਆਉਂਦੇ ਅੱਧੀ ਰਾਤ ਨੂੰ। ਗਰੀਬ ਆਉਂਦਾ ਖੇਤੋਂ ਕੰਮ ਕਰਕੇ ਥੱਕਿਆ ਹੋਇਆ, ਉਹ ਕਹਿੰਦਾ ਰੋਟੀ ਫੜਾਓ ਸੋਈਏ, ਉਹਨੂੰ ਸਕੂਨ ਦੀ ਨੀਂਦ ਆਉਂਦੀ। ਰੋਟੀ ਮਿਲੇ ਇੱਜ਼ਤ ਦੀ। ਹਰੇਕ ਬੰਦਾ ਆਪਦੇ ਘਰੇ ਰਾਜਾ ਜੀ, ਹਰੇਕ ਬੰਦਾ ਇੱਜ਼ਤ ਮਾਣ ਭਾਲਦਾ, ਇੱਜ਼ਤ ਮਾਨ ਸਨਮਾਨ ਮਿਲੇ। ਸਰਕਾਰਾਂ ਦਾ ਇਹ ਕੰਮ ਹੁੰਦਾ ਕਿ ਉਹ ਨੌਕਰੀਆਂ ਦੇਵੇ, ਸਰਕਾਰਾਂ ਲੋਕਾਂ ਨੂੰ ਸਹੂਲਤਾਂ ਦੇਣ, ਸਰਕਾਰਾਂ ਲੋਕਾਂ ਵਾਸਤੇ ਖੜਨ, ਸਰਕਾਰਾਂ ਲੋਕਾਂ ਦੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਸਕੂਲ ਖੋਲ੍ਹਣ, ਬੱਚੇ ਪੜ੍ਹ ਕੇ ਤਰੱਕੀਆਂ ਕਰਨ। ਇਹ ਸਰਕਾਰਾਂ ਦਾ ਕੰਮ ਹੁੰਦਾ ਉਹਨਾਂ ਨੂੰ ਸਹੂਲਤਾਂ ਦੇ ਕੇ ਉੱਡਣ ਜੋਗੇ ਕਰਨਾ। ਆਲਣੇ ਦੇ ਬੋਟਾਂ ਵਰਗੇ ਬੱਚੇ, ਆਲਣੇ ਵਿੱਚ ਜਿਵੇਂ ਬੋਟ ਹੁੰਦੇ ਨੇ, ਉਹਨਾਂ ਵਰਗੇ ਆਪਣੇ ਬੱਚੇ ਆ, ਉਹਨਾਂ ਨੂੰ ਆਪਾਂ ਉੱਡਣਾ ਸਿਖਾਈਏ, ਉਹਨਾਂ ਦੇ ਖੰਭ ਤਕੜੇ ਹੋਣ, ਉਡਾਰੀਆਂ ਤਾਂ ਉਹਨਾਂ ਨੇ ਆਪ ਮਾਰਨੀਆਂ ਨੇ। ਉਹਨਾਂ ਵਾਸਤੇ ਅਸਮਾਨ ਤਿਆਰ ਕਰੀਏ ਉੱਡਣ ਵਾਸਤੇ, ਉਚਾਈਆਂ ਉਹਨਾਂ ਦੀਆਂ ਆਪ ਛੂਹਣੀਆਂ ਨੇ ਉਹਨਾਂ ਨੇ। ਸੋ ਇਸ ਕਰਕੇ ਜਦੋਂ ਵੀ ਮੇਰੇ ਕੋਲੇ ਮੀਟਿੰਗ ਦੇ ਵਿੱਚ ਕੋਈ ਫਾਈਲ ਆਉਂਦੀ ਆ, ਮੈਂ ਇਹ ਪੁੱਛਦਾ ਇਹਦਾ ਪੰਜਾਬ ਦੇ ਲੋਕਾਂ ਨੂੰ ਫਾਇਦਾ ਕੀ ਹੈ ਤੇ ਇਹਦਾ ਨੁਕਸਾਨ ਕੀ ਹੈ। ਉਹ ਨੁਕਸਾਨ ਵਾਲੀ ਤਾਂ ਮੇਰੇ ਕੋਲੇ ਲਿਆਉਂਦੇ ਨਹੀਂ, ਅਫਸਰਾਂ ਨੂੰ ਪਤਾ ਲੱਗ ਗਿਆ ਵੀ ਨੁਕਸਾਨ ਵਾਲੀ ਤਾਂ ਪਰਾਂ ਮਾਰ ਭਗਾ ਕੇ, ਵੀ ਫਾਇਦਾ ਦੱਸੋ ਲੋਕਾਂ ਨੂੰ ਕੀ ਹੈ। ਦੱਸਦੇ ਨੇ ਇਹਦੇ ਨਾਲ ਐਂ ਹੋ ਜਾਊਗਾ, ਐ ਇਹਦੇ ਨਾਲ ਐਂ ਹੋ ਜਾਊਗਾ। ਮੈਂ ਕਿਹਾ ਫਿਰ ਤਾਂ ਠੀਕ ਹੈ, ਇਹਦੇ ਨਾਲ ਚਾਰ ਘਰਾਂ 'ਚ ਰੋਟੀ ਮਿਲੂ ਨਾ, ਚੁੱਲ੍ਹੇ ਬਲਣਗੇ, ਨੌਕਰੀਆਂ। ਆਹ ਤੁਹਾਡੇ ਸਾਹਮਣੇ ਤਰੇਹਠ ਹਜ਼ਾਰ ਤੋਂ ਵੱਧ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਮੈਂ, ਤਰੇਹਠ ਹਜ਼ਾਰ। ਤੁਹਾਡੇ ਚੋਂ ਵੀ ਤੁਹਾਡੇ ਦੋਸਤਾਂ ਮਿੱਤਰਾਂ ਨੂੰ ਜਾਂ ਕੋਈ ਰਿਸ਼ਤੇਦਾਰਾਂ ਨੂੰ ਜਾਂ ਕੋਈ ਪਰਿਵਾਰ ਦੇ ਮੈਂਬਰਾਂ ਨੂੰ ਨੌਕਰੀ ਮਿਲੀ ਹੋਊਗੀ। ਇੱਕ ਬੰਦਾ ਹੱਥ ਖੜਾ ਕਰਕੇ ਕਹਿ ਦੇ ਵੀ ਇੱਕ ਰੁਪਈਆ ਲੱਗ ਗਿਆ ਜੀ ਸਾਡਾ ਰਿਸ਼ਵਤ ਦਾ, ਜਾਂ ਯਾਰ ਸਾਨੂੰ ਕਿਤੇ ਐਮਐਲਏ ਨੂੰ ਜਾਂ ਮੰਤਰੀ ਨੂੰ ਭਾਲਣਾ ਪੈ ਗਿਆ, ਸਾਡਾ ਤੇਲ ਹੀ ਫੁੱਕ ਗਿਆ ਇੰਨਾ ਵੀ ਉਹਨੂੰ ਭਾਲੀਏ ਤੇ ਉਹ ਸਿਫਾਰਸ਼ ਚੱਲੂਗੀ ਨਾ। ਆਹੀ ਕੈਸ਼ ਤੇ ਫਰਮਾਇਸ਼ ਨੇ ਤਾਂ ਮਰਵਾਏ ਆ ਪਹਿਲਾਂ। ਮਿਲ ਜਾਣਗੀਆਂ ਨੌਕਰੀਆਂ। ਮੈਨੂੰ ਰਾਹ 'ਚ ਬਹੁਤ ਸਾਰੇ ਨੌਜਵਾਨ ਮੁੰਡੇ ਵੀ ਮਿਲੇ, ਉਹਨਾਂ ਨੇ ਕਿਹਾ ਜੀ ਮਾਸਟਰ ਕੇਡਰ ਦੀਆਂ ਅਸਾਮੀਆਂ, ਉਹਦੀਆਂ ਪੋਸਟਾਂ। ਮੈਂ ਕਿਹਾ ਵੀ ਜਲਦੀ ਕੱਢਾਂਗੇ, ਫੋਨ ਨੰਬਰ ਦੇ ਦੇ, ਫਿਰ ਵੀ ਤੇਥੋਂ ਪੁੱਛ ਲਾਂਗੇ ਕਿਹੜੀ ਗੱਲ ਕਰਦਾ। ਕੋਈ ਕਹਿੰਦਾ ਜੀ ਆਹ ਫਿਜ਼ੀਕਲ ਐਜੂਕੇਸ਼ਨ ਵਾਲਿਆਂ ਦੀਆਂ ਸਾਡੀਆਂ ਪਈਆਂ ਨੇ ਜੀ ਜਿਹੜੇ ਇੰਨੀਆਂ ਅਸਾਮੀਆਂ। ਮੈਂ ਕਿਹਾ ਵੀ ਕੱਢਾਂਗੇ, ਕਿਉਂਕਿ ਜਦੋਂ ਨੌਕ ਜੇ ਸਕੂਲ ਬਣਾਓਗੇ ਤਾਂ ਉੱਥੇ ਟੀਚਰ ਚਾਹੀਦੇ ਆ, ਹਸਪਤਾਲ ਬਣਾਓਗੇ ਉੱਥੇ ਡਾਕਟਰ, ਨਰਸਾਂ, ਸਟਾਫ ਚਾਹੀਦਾ। ਉਹ ਤੋਂ ਬਿਨਾਂ ਫਿਰ ਸਕੂਲਾਂ ਦਾ ਕੀ ਫਾਇਦਾ ਜੇ ਟੀਚਰ ਹੀ ਹੈ ਨਹੀਂ, ਜੇ ਡਾਕਟਰ ਹੈ ਨਹੀਂ, ਹਸਪਤਾਲਾਂ ਦਾ ਕੀ ਫਾਇਦਾ? ਪੰਜਾਬ ਪੁਲਿਸ ਦੇ ਵਿੱਚ ਦਸ ਹਜ਼ਾਰ ਤੋਂ ਵੱਧ ਪੁਲਿਸ ਦੇ ਵਿੱਚ ਭਰਤੀ ਕਰ ਰਹੇ ਆ ਨਵੀਂ। ਇਹ ਨਹੀਂ ਹੈਗਾ ਵੀ ਜਿਹੜੇ ਰਿਟਾਇਰ ਹੋ ਗਏ, ਜਿਹੜੇ ਰਿਟਾਇਰ ਹੋ ਜਾਂਦੇ ਆ ਬਾਈ ਸੌ, ਇੱਕੀ ਸੌ, ਉਹ ਤਾਂ ਹਰੇਕ ਸਾਲ ਨਵੇਂ ਰੱਖ ਲੈਂਦੇ ਆ, ਪਰ ਦਸ ਹਜ਼ਾਰ ਹੁਣ ਟੋਟਲ ਸਟਰੈਂਥ ਵਧਾ ਰਹੇ ਆ ਪੰਜਾਬ ਪੁਲਿਸ ਦੇ ਵਿੱਚ। ਔਰ ਪੰਜਾਬ ਪੁਲਿਸ ਤਾਂ ਕੋਈ ਸਿਫਾਰਿਸ਼ ਨਹੀਂ, ਸਰੀਰ ਹੈ ਪ੍ਰਮਾਤਮਾ ਨੇ ਦਿੱਤਾ ਹੈ, ਉਹ 'ਚ ਦੌੜ ਹੈ, ਉਹ 'ਚ ਲੌਂਗ ਜੰਪ ਹੈ, ਉਹ 'ਚ ਛਾਤੀ ਕਿੰਨੀ ਚੌੜੀ ਹੈ। ਤਾਂ ਜੋ ਪੰਜਾਬ ਪੁਲਿਸ 'ਚ ਆਉਣਾ ਚਾਹੁੰਦੇ ਨੇ ਪੰਜਾਬ ਪੁਲਿਸ 'ਚ ਆ ਜਾਓ, ਤਰੱਕੀਆਂ ਵਾਸਤੇ ਵੀ ਗਾਂਹ ਰਾਹ ਖੁੱਲ੍ਹੇ ਨੇ। ਸਾਡੇ ਵੱਲੋਂ ਇਹ ਹੈ ਵੀ ਤੁਸੀਂ ਤਰੱਕੀ ਕਰਨ ਵਾਲੇ ਬਣੋ, ਅਸੀਂ ਤੁਹਾਨੂੰ ਮਾਹੌਲ ਦੇਵਾਂਗੇ ਵੀ ਭਾਈ ਤਰੱਕੀ ਵਾਲਾ ਮਾਹੌਲ ਹੈ, ਪੜ੍ਹਨ ਵਾਸਤੇ ਕਿਤਾਬਾਂ ਲੈ ਲਓ, ਲਾਇਬ੍ਰੇਰੀਆਂ ਖੋਲ੍ਹਤੀਆਂ, ਖੋਲ੍ਹੀ ਜਾਂਦੇ ਆ। ਬਿਜਲੀ ਆਉਂਦੀ ਹੈ ਨਾ ਦਿਨੇ, ਖੇਤਾਂ ਵਾਲੀ ਗੱਲ ਕਰਦਾ ਮੈਂ, ਦਿਨੇ ਆਉਂਦੀ ਹੈ ਨਾ, ਨਹੀਂ ਆਹ ਆਹ ਕੜਾਕੇ ਦੀ ਠੰਡ 'ਚ ਤੁਹਾਨੂੰ ਰਾਤ ਨੂੰ ਪਾਣੀ ਲਾਉਣਾ ਪੈਂਦਾ ਸੀ ਕਣਕਾਂ ਦਾ, ਹੁਣ ਕਦੇ ਗਏ ਹੋ? ਦਿਨੇ ਹੀ ਕਹੇ ਦੱਬਿਆ ਉਹਨਾਂ ਵੀ ਛੱਡ ਪਰੇ ਬੰਦ ਕਰ ਦੇ, ਕੱਲ੍ਹ ਨੂੰ ਲਾ ਲਾਂਗੇ, ਇਹ ਕਿਹੜਾ ਕਿਤੇ ਜਾਂਦੀ ਹੈ ਹੁਣ।
ਪਹਿਲਾਂ ਐ ਸੀ ਵੀ ਲੈ ਲਓ, ਕੋਈ ਪਤਾ ਪਰਸੋਂ ਨੂੰ ਆਊ, ਚੌਥੇ ਨੂੰ ਆਊ, ਇਹਨਾਂ ਦਾ ਕੋਲਾ ਜਾਂ ਮੁੱਕਣ ਵਾਲਾ ਹੀ ਹੈ। ਮੈਂ ਅਖਬਾਰ 'ਚ ਪੜ੍ਹਿਆ ਸੀ ਵੀ ਕੋਲਾ ਖਤਮ ਹੋਊ, ਪਤਾ ਨਹੀਂ ਹੁਣ ਕਦੇ ਕੋਲਾ ਖਤਮ ਹੋਣ ਦੀ ਆਈ ਹੈ ਖਬਰ? ਉਹ ਅਸਲ 'ਚ ਨੀਤਾਂ ਹੀ ਮਾੜੀਆਂ ਸੀ ਇਹਨਾਂ ਦੀਆਂ। ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਜੈਂਪਰ ਨੇ, ਉਹੀ ਗ੍ਰਿਡ ਨੇ। ਹੁਣ ਕਿਵੇਂ ਆਈ ਜਾਂਦੀ ਹੈ ਜੀ ਬਿਜਲੀ? ਹੁਣ ਕਿਵੇਂ ਆਈ ਜਾਂਦੀ ਹੈ? ਨੀਤਾਂ ਨਹੀਂ ਹੈਗੀਆਂ ਸੀ। ਕੱਸੀਆਂ ਦਾ ਪਾਣੀ ਪਹੁੰਚ ਰਿਹਾ ਟੇਲਾਂ ਤੱਕ, ਖੋਲ ਤੇ ਨਹਿਰਾਂ 'ਚ ਮੋਘੇ। ਪਹਿਲਾਂ ਤਾਂ ਨਹਿਰਾਂ ਲੰਘੀ ਹੋਈ ਜਾਂਦੀਆਂ ਸੀ, ਲੰਘਣ ਵਾਸਤੇ ਬਣਾਈਆਂ ਸੀ ਯਾਰ ਵੀ ਮੋਗੇ ਬਣਾ ਲਓ ਇਹਨਾਂ ਚੋਂ, ਇਹਨੂੰ ਕੱਢ ਲਓ ਪਾਣੀ ਇਹਨਾਂ ਚੋਂ, ਪਿੱਛੋਂ ਹੋਰ ਛੱਡ ਲਓ, ਉੱਤੋਂ ਤਾਹਾਂ ਤੋਂ ਆਈ ਜਾਂਦਾ, ਛੱਡ ਲਓ, ਛੱਡ ਕੇ ਮੋਘੇ ਬਣਾ ਲਓ। ਕੋਈ ਪਿੰਡ ਕਹਿੰਦਾ ਜੀ ਪੰਦਰਾਂ ਸੌ ਕਿੱਲੇ ਦਾ ਫਾਇਦਾ ਹੋ ਜੂ, ਕੋਈ ਕਹਿੰਦਾ ਜੀ ਚਾਲੀ ਸਾਲਾਂ ਬਾਅਦ ਪਾਣੀ ਦੇਖਿਆ ਜੀ, ਅਸੀਂ ਤਾਂ ਸੋਚਿਆ ਹੀ ਨਹੀਂ ਸੀ ਵੀ ਕੱਸੀਆਂ ਦੁਬਾਰੇ ਆ ਜਾਣਗੀਆਂ ਜਾਂ ਪਾਈਪਾਂ ਦੁਬਾਰੇ ਪੈ ਜਾਣਗੀਆਂ। ਇਹ ਕੰਮ ਨੇ ਜੀ, ਇਹ ਕੰਮ ਨੇ ਅਸਲ 'ਚ। ਨਹੀਂ ਤਾਂ ਉੱਥੇ ਹੁਣ ਉੱਥੇ ਨਾਅਰੇ ਲਾ ਕੇ ਤੁਰ ਗਏ ਹੋਣਗੇ ਉਹ ਅਕਾਲੀ ਦਲ ਵਾਲੇ, ਆਲੇ ਦੁਆਲੇ ਖੜਾ ਲੈਂਦਾ ਉਹ ਸੁਖਬੀਰ ਬਾਦਲ ਦਸ ਪੰਦਰਾਂ, ਏਦਾਂ ਹੀ ਉਹਦੇ ਰਾਜੇ ਵੜਿੰਗ ਦੇ ਆਲੇ ਦੁਆਲੇ ਖੜੇ ਹੁੰਦੇ ਨੇ। ਉਹ ਅੜਤਾਲੀ ਜਾਂ ਕਿਸੇ ਨੇ ਇਹਨਾਂ 'ਚ ਕਿਹਾ ਸੀ ਵੀ ਬਾਰਾਂ ਪੰਜ ਅੜਤਾਲੀ ਹੈ ਨਾ, ਉਹ ਪਿੱਛੇ ਹੀ ਖੜਾ ਸੀ ਕੋਈ। ਇਹਦਾ ਮਤਲਬ ਤੁਸੀਂ ਦੇਖੋ, ਪਹਿਲੀ ਗੱਲ ਤਾਂ ਉਹਨੂੰ ਆਪ ਨੂੰ ਨਹੀਂ ਪਤਾ ਵੀ ਬਾਰਾਂ ਪੰਜ ਕਿੰਨਾ ਹੁੰਦਾ। ਗਾਹਾਂ ਨਾਲ ਉਦੋਂ ਵੀ ਅਨਪੜ੍ਹ ਰੱਖੇ ਹੋਏ ਨੇ ਜਿਹੜੇ ਅੜਤਾਲੀ ਕਹਿੰਦੇ ਨੇ। ਦੱਸੋ ਇਹ ਆਉਣਗੇ ਹੁਣ, ਦੱਸੋ। ਹੈਰਾਨੀ ਦੀ ਗੱਲ ਤਾਂ ਇਹ ਹੈ, ਚਲੋ ਉਹਨੇ ਅੜਤਾਲੀ ਕਹਿਤਾ, ਤੂੰ ਤਾਂ ਸੱਠ ਕਰ ਲੈਂਦਾ ਨਾ, ਅੜਤਾਲੀ ਹੋਈ ਚੱਕਤਾ। ਇਹੀ ਫਿਰ ਫਾਈਲਾਂ ਲਿਆਇਆ ਕਰਨਗੇ ਇਹਨਾਂ ਕੋਲੇ ਵੀ ਆਹ ਦੇਖੋ ਕਰਿਓ ਫਾਈਲ ਜੀ ਸਾਈਨ, ਇਹ ਅੜਤਾਲੀ ਵਾਲੀਆਂ ਹੀ ਕਰਾਉਣਗੇ। ਸੋ ਵੀਰੋ, ਅਸਲ 'ਚ ਨਾ ਪਹਿਲ ਚੌਵੀ ਘੰਟੇ ਇਹੀ ਸੋਚੀ ਜਾਂਦੇ ਨੇ ਕਦੋਂ ਆਪਣਾ ਦਾਅ ਲੱਗੂ, ਕਦੋਂ ਦਾਅ ਲੱਗੂ। ਇਹ ਦਾਅ ਤੇ ਨੇ ਅਸਲ 'ਚ, ਦਾਅ ਤੇ ਦਾਅ ਥੋੜ੍ਹੀ ਹੈ, ਇਹ ਤਾਂ ਸੇਵਾ ਹੈ ਜੀ, ਰਾਜਨੀਤੀ ਤਾਂ ਸੇਵਾ ਹੈ। ਅਰਵਿੰਦ ਕੇਜਰੀਵਾਲ ਦੋ ਵਾਰੀ ਦਿੱਲੀ ਦੇ ਮੁੱਖ ਮੰਤਰੀ, ਤਿੰਨ ਵਾਰੀ ਨੇ, ਪਰ ਦੋ ਵਾਰੀ ਤਾਂ ਪੂਰੀਆਂ ਫੁੱਲ ਟਰਮਾਂ ਨੇ। ਉੱਥੇ ਸਕੂਲ ਬਣਾਤੇ, ਹਸਪਤਾਲ ਬਣਾਤੇ, ਬਿਜਲੀ ਫ੍ਰੀ ਕਰਤੀ। ਤਾਂ ਇਹ ਕਹਿੰਦੇ ਜਿਹੜੇ ਤਾਂ ਕੰਮ ਖਰਾਬ ਹੋਊਗਾ, ਵੋਟਾਂ ਵੋਟਾਂ 'ਚ ਕਰਕੇ ਇਧਰੋਂ ਉਧਰੋਂ ਕੱਟ ਕਟਾ ਕੇ ਜੇ ਕਹਿੰਦੇ ਜੀ ਪੱਚੀ 'ਚ ਵਾਰੀ ਆ ਗਈ ਉਹਨਾਂ ਦੀ। ਉਹ ਹੁਣ ਦਿੱਲੀ ਵਾਲੇ ਲੋਕ ਪਛਤਾਈ ਜਾਂਦੇ ਨੇ, ਕਹਿੰਦੇ ਯਾਰ ਸਾਰਾ ਕੁਝ ਹੀ ਬੰਦ ਕਰਤਾ, ਮੁਹੱਲਾ ਕਲੀਨਿਕ ਵੀ ਬੰਦ ਕਰਤੇ, ਠੀਕ ਹੈ, ਫ੍ਰੀ ਵਾਲੇ ਸਕੂਲ 'ਚ ਜਿਹੜੀ ਫੀਸਾਂ ਲਾਤੀਆਂ, ਪ੍ਰਾਈਵੇਟ ਸਕੂਲਾਂ ਨੂੰ ਕਹਿਤਾ ਵੀ ਵਧਾ ਲਓ ਜਿੰਨੀਆਂ ਵਧਾਉਣੀਆਂ ਨੇ, ਸਾਰਾ ਕੁਝ ਹੀ ਕਰਤਾ ਜੀ। ਉਹ ਹੁਣ ਕਹਿੰਦੇ ਯਾਰ ਆਹ ਕੀ ਕਰ ਬੈਠੇ। ਉਹ ਲੋਕ ਉਹ ਕਹਿੰਦੇ ਜੀ ਭਾਈ ਅਸੀਂ ਤਾਂ ਇੱਥੇ ਹੀ ਹਾਂ, ਸਾਨੂੰ ਕੀ ਹੈ, ਅਗਲੀ ਵਾਰ ਦੇਖ ਲਾਂਗੇ। ਪਰ ਇਹ ਹੈ ਨਾ, ਸੂਬਾ ਬਹੁਤ ਪਿੱਛੇ ਪੈ ਜਾਂਦਾ ਫਿਰ। ਹੁਣ ਤੱਕ ਆਪਾਂ ਇਹ ਜਾਂ ਤਾਂ ਕੋਈ ਹੋਵੇ ਨਵੇਂ ਨੇ ਵੀ ਯਾਰ ਇਹ ਕਦੇ ਚੈੱਕ ਨਹੀਂ ਕੀਤੇ, ਦੇਖੀਏ ਇਹਨਾਂ ਨੂੰ। ਆ ਇਹਨਾਂ ਤੋਂ ਤਾਂ ਖਹਿੜਾ ਛਡਾਇਆ ਬੜੀ ਮੁਸ਼ਕਲ ਨਾਲ, ਉਹੀ ਹੁਣ ਫੇਰ ਕਹੀ ਜਾਂਦੇ ਨੇ ਸਾਨੂੰ ਲਿਆਓ। ਪਹਿਲਾਂ ਪੰਜ ਪੰਜ ਸਾਲ ਇਹਨਾਂ ਨੂੰ ਰੈਸਟ ਕਰਾ ਕੇ ਵੀ ਦੇਖਿਆ ਆਪਾਂ ਵੀ ਚੱਲ ਪੰਜ ਸਾਲ ਇਹਨਾਂ ਨੂੰ ਹਟਾ ਕੇ ਦੇਖ ਲੈਂਦੇ ਹਾਂ, ਦੂਜਿਆਂ ਨੂੰ ਲਿਆਉਂਦੇ ਹਾਂ ਵੀ ਜੇ ਕਿਤੇ ਠੀਕ ਹੋ ਜਾਣ ਉਹ। ਫਿਰ ਫੇਰ ਫਿਰ ਉਹ ਹੈ ਜੀ, ਫਿਰ ਆਪਸ 'ਚ ਮਿਲੇ ਹੋਏ। ਹੁਣ ਤਾਂ ਹੁਣ ਤਾਂ ਹੁਣ ਤਾਂ ਇੰਟਰਵਿਊਆਂ 'ਚ ਨਹੀਂ ਦੱਸੀ ਜਾਂਦੇ ਵੀ ਫਲਾਨਾ ਫਲਾਨੇ ਨਾਲ ਮਿਲਿਆ ਹੋਇਆ ਸੀ, ਉਹਨੇ ਮੇਰਾ ਕੰਮ ਖਰਾਬ ਕਰਤਾ, ਉਹ ਫਲਾਨੇ ਨਾਲ ਮਿਲਿਆ ਸੀ, ਮੇਰਾ ਕੰਮ ਖਰਾਬ ਕਰਤਾ। ਇਹ ਕੋਈ ਵੀ ਨਹੀਂ ਕਹਿੰਦਾ ਵੀ ਅਸੀਂ ਸਾਰਿਆਂ ਨੇ ਮਿਲ ਕੇ ਪਬਲਿਕ ਦਾ, ਜਨਤਾ ਦਾ ਕੰਮ ਖਰਾਬ ਕਰਤਾ। ਤੁਹਾਡਾ ਤਾਂ ਕੀ ਗਿਆ, ਜਨਤਾ ਦਾ ਕੰਮ ਖਰਾਬ ਹੋ ਗਿਆ। ਬਹੁਤ ਸਾਰੇ ਮੇਰੇ ਫੋਨ ਤੇ ਫੋਨ ਆਉਂਦੇ ਆ ਬਾਹਰਲੇ ਮੁਲਕਾਂ 'ਚ, ਜਿਹੜੇ Australia, New Zealand, America, Canada, Germany, ਕਿਤੇ ਇੱਧਰ ਮੁੰਡੇ ਜਿਹੜੇ ਟਰੱਕ ਚਲਾਉਂਦੇ ਆ ਜਾਂ ਕੋਈ ਟੈਕਸੀਆਂ ਚਲਾਉਂਦੇ ਜਾਂ ਕੰਮਕਾਰ ਕਰਦੇ ਆ, ਉਹ ਜਦੋਂ ਰੋਜ਼ ਦੇਖਦੇ ਆ ਵੀ ਯਾਰ ਅੱਜ ਫੇਰ ਬਾਈ ਜੀ ਨੌਕਰੀਆਂ ਵੰਡਤੀਆਂ, ਹਾਂਜੀ ਯਾਰ ਕੀ ਕੌਣ ਕੌਣ ਰੱਖੇ ਨੇ, ਕਹਿੰਦੇ ਜੀ ਸਤਾਰਾਂ ਸੌ ਤੁਸੀਂ ਐਸ ਡੀ ਓ ਤੇ ਪਟਵਾਰੀ ਰੱਖ ਲਏ, ਹਾਂਜੀ ਹਾਂਜੀ ਸਾਡੇ ਪਿੰਡ ਦੇ ਐਵੇਂ ਦੋ ਨੂੰ ਮਿਲ ਗਈ। ਕਹਿੰਦਾ ਬਾਈ ਯਾਰ ਯਾਰ ਬਾਈ, ਅਸੀਂ ਨਹੀਂ ਆ ਸਕਦੇ ਵਾਪਸ। ਮੈਂ ਕਿਹਾ ਵੀ ਆ ਜਾਓ, ਪੇਪਰ ਦੇ ਲਓ। ਕਹਿੰਦੇ ਯਾਰ ਉਮਰਾਂ ਥੋੜ੍ਹੀਆਂ ਜ਼ਿਆਦਾ ਹੋ ਗਈਆਂ। ਮੈਂ ਕਿਹਾ ਹੁਣ ਉਮਰਾਂ ਤਾਂ ਮੈਂ ਘਟਾ ਨਹੀਂ ਸਕਦਾ, ਹਨਾ। ਉਹ ਕਹਿੰਦੇ ਯਾਰ ਜੇ ਕਿਤੇ ਤੂੰ ਪਹਿਲਾਂ ਆਇਆ ਹੁੰਦਾ, ਲੈ ਸਾਨੂੰ ਇੱਥੇ ਜਾਣ ਦੀ ਲੋੜ ਨਹੀਂ ਸੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਹੁਣ ਇਹ ਤਾਂ ਪਰਮਾਤਮਾ ਹੈ, ਜਦੋਂ ਚਾਹੇ ਉਦੋਂ ਹੀ, ਉਹਦੇ ਉਹਦੇ ਆਗਿਆ ਬਿਨਾਂ ਪੱਤਾ ਨਹੀਂ ਹਿਲਦਾ। ਪਰ ਉਹ ਕਹਿੰਦਾ ਕੋਈ ਗੱਲ ਨਹੀਂ ਜੀ, ਹੁਣ ਫਿਰ ਅ- ਅਗਲੀ ਪੀੜ੍ਹੀ ਤੇ ਰੱਖਾਂਗੇ ਉਮੀਦ ਵੀ ਅਸੀਂ ਵਾਪਸ ਜੇ ਆ ਜਾਈਏ ਤਾਂ ਸਾਨੂੰ ਕਿਵੇਂ ਲੱਗੂਗਾ। ਮੈਂ ਕਿਹਾ ਵੀ ਤੁਸੀਂ ਆ ਕੇ ਕੇਰਾਂ ਦੇਖ ਲਓ, ਉਹ ਤੋਂ ਬਾਅਦ ਉਹਦੇ ਜਵਾਕਾਂ ਨਾਲ ਦੱਸ ਦਿਓ। ਬਹੁਤ ਸਾਰੇ ਮੁੰਡੇ ਕੁੜੀਆਂ ਵਿਦੇਸ਼ਾਂ ਤੋਂ ਇੱਥੇ ਵਾਪਸ ਆ ਕੇ ਆਪਦਾ ਕੰਮਕਾਰ ਸ਼ੁਰੂ ਕਰਨ ਲੱਗੇ ਨੇ। ਉਹ ਕਹਿੰਦੇ ਇੱਥੇ ਹੀ ਰਹਿਣਾ ਹੈ, ਇੱਥੇ ਹੀ ਲੋਹੜੀਆਂ, ਦੀਵਾਲੀਆਂ, ਇੱਥੇ ਹੀ ਮਾਘੀਆਂ, ਇੱਥੇ ਹੀ ਦੁਸਹਿਰੇ ਇੱਥੇ ਹੀ ਮਨਾਉਣੇ ਨੇ, ਅਸੀਂ ਤਾਂ ਇੱਥੇ ਰਿਹਾ ਕਰਾਂਗੇ ਕਿਉਂਕਿ।